ਕੇ ਦੇਖ ਕੋਈ ਗੱਲ, ਇਹਦਾ ਵੀ ਹੱਲ ਕਰੀਏ ਆਪਾਂ।
ਲਿਆ ਭਗਤਾ, ਕੋਈ ਦਾਨ ਪੁੰਨ ਕਰਦੇ ਬਾਬੇ ਨੂੰ, ਬੜੀ ਦੂਰੋਂ ਆਏ ਨੇ ਬਾਬੇ।
ਬਾਬਾ, ਮੈਂ ਤਾਂ ਆਪ ਵਿਹਲਾ ਬੈਠਾ, ਧੁੱਪ ਸੇਕਦਾ।
ਕੋਈ ਗੱਲ ਨਹੀਂ ਭਗਤਾ, ਤੇਰਾ ਵੀ ਕੰਮ ਕਾਰ ਲੋਟ ਕਰ ਦਾਂਗੇ।
ਬਾਬਾ, ਤੁਹਾਡਾ ਇੱਕ ਕੰਮ ਕਰ ਸਕਦਾ ਮੈਂ।
ਕੀ ਦੱਸ?
ਇਹਨੂੰ ਲਾਉ। ਬਾਬਾ ਜੀ, ਤੁਹਾਨੂੰ ਇੱਕ ਮੈਂ ਗੋਲੀ ਚੀਜ਼ ਦੇਣਾ, ਵਧੀਆ ਗੋਲੀ, ਉਹ ਖਾ ਲਓ, ਉਹ ਚੀਜ਼ ਵਧੀਆ, ਬਹੁਤ ਵਧੀਆ ਚੀਜ਼ ਆ।
ਉਹ ਭਗਤਾ, ਕੋਈ ਚੱਜ ਦੀ ਚੀਜ਼ ਦੇ।
ਚੀਜ਼ ਲੈ ਕੇ ਤਾਂ ਦੇਖੋ ਬਾਬਾ ਜੀ।
ਉਹ ਮੈਂ ਨਹੀਂ ਖਾਣੀ, ਤੂੰ ਇਹਨੂੰ ਚੇਲੇ ਨੂੰ ਦੇ ਦੇ।
ਰੰਗ ਬੰਨੇ ਜਾਣਗੇ ਬਾਬਾ ਜੀ ਤੁਹਾਡੇ,
ਪਤਾ ਨਹੀਂ ਕੈਸੀ ਗੋਲੀ ਹੋਣੀ ਆ।
ਲਿਆ ਦੇ ਦੇ, ਕੋਈ ਨਾ, ਰੰਗ ਬੰਨੇ ਜਾਣਗੇ।
ਰੰਗ ਬੰਨੇ
ਤੂੰ ਚੇਲੇ ਖਾ ਲਾ ਗੋਲੀ।
ਲੈ ਕੇ ਦੇਖੋ ਬਾਬਾ ਜੀ।
ਲਿਆਓ ਜੀ ਲਿਆਓ। ਤੂੰ ਕਿਵੇਂ ਖਾਣੀ ਆ ਇਹ?
ਇਹ ਬਸ ਜੀਭ ਥੱਲੇ ਰੱਖ ਲਿਓ ਬਸ।
ਅੱਛਾ ਜੀ।
ਹਾਂ, ਪੂਰੇ ਨਜ਼ਾਰੇ ਬੰਨੇ ਜਾਣਗੇ।
ਬਾ ਠੀਕ ਆ ਭਗਤਾ, ਰੱਖ ਲੈਨੇ ਆ।
ਬਾਬਾ ਜੀ, ਤੁਹਾਡਾ ਮੈਂ ਹੱਲ ਕਰ ਦੇਣਾ।
ਅੱਛਾ ਭਗਤਾ।
ਤੁਸੀਂ ਪਰ ਹਿੱਸਾ ਪੱਤੀ ਮੇਰਾ ਵੀ ਰੱਖਣਾ ਪਊ ਤੁਹਾਨੂੰ ਵਿੱਚ।
ਕੋਈ ਗੱਲ ਨਹੀਂ, ਹਿੱਸਾ ਤਾਂ ਦੇ ਦਾਂਗੇ।
ਦੇ ਦਾਂਗੇ।
ਤੁਹਾਨੂੰ ਦੱਸਾਂ ਬਾਬਾ ਜੀ ਘਰ?
ਹਾਂਜੀ।
ਉਹ ਜਿਹੜੀ ਕਾਲੀ ਕੋਠੀ ਆ ਨਾ, ਉਹ ਵਾਲੀ ਕਾਲੀਆਂ ਟਾਈਲਾਂ ਵਾਲੀ।
ਉਹ ਕਾਲੀਆਂ ਟਾਈਲਾਂ ਲੱਗੀਆਂ ਹੋਈਆਂ ਜਿੱਥੇ।
ਹਾਂ, ਉਹ ਕੋਠੀ ਜਾਇਓ, ਪਰ ਹਿੱਸਾ ਪੱਤੀ ਮੈਨੂੰ ਵੀ ਦੇਣਾ ਪੈਣਾ ਤੁਹਾਨੂੰ।
ਦੇ ਦਾਂਗੇ, ਦੇ ਦਾਂਗੇ।
ਕੋਈ ਗੱਲ ਨਹੀਂ ਚੇਲੇ, ਇਹਦਾ ਹਿੱਸਾ ਪੱਤੀ ਇਹਨੂੰ ਬਰੋਬਰ ਦਾ ਦੇ।
ਲੈ ਮੈਨੂੰ ਦੇਣਾ ਪੈਣਾ ਹਿੱਸਾ ਪੱਤੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ ਭਗਤਾ, ਦੇ ਦਾਂ।
ਦੇ ਦਾਂਗੇ, ਦੇ ਦਾਂਗੇ ਭਗਤਾ।
ਜਾਇਓ ਫਿਰ ਬਾਬਾ ਜੀ ਉੱਥੇ।
ਧੰਨਵਾਦ ਤੇਰਾ, ਜੇਬ ਥੱਲੇ ਰੱਖ ਲੈ।
ਠੀਕ ਆ, ਠੀਕ ਠੀਕ ਆ, ਠੀਕ ਆ ਭਗਤਾ, ਤੈਨੂੰ ਦੇ ਕੇ ਜਾਵਾਂਗੇ ਹਿੱਸਾ ਤੇਰਾ। ਭਗਤਾ, ਕਿਹੜਾ ਘਰ?
ਆਹੀ ਲੱਗਦਾ ਮੈਨੂੰ ਉਸਤਾਦ ਜੀ, ਕਾਲੀਆਂ ਹੀ ਆ ਟਾਈਲਾਂ ਵਾਲਾ ਕਹਿੰਦਾ ਸੀ ਬੰਦਾ।
ਦੇਖ ਲੈਂਦੇ ਆ ਫਿਰ, ਕੋਈ ਨਾ ਆਹੀ ਘਰ ਨਾ ਹੋਵੇ ਕਿਤੇ।
ਇਹੀ ਲੱਗਦਾ ਮੈਨੂੰ।
ਆਵਾਜ਼ ਤਾਂ ਮਾਰ ਪਹਿਲਾਂ, ਦੇਖਦੇ ਆ ਫਿਰ। ਜੈ ਹੋ ਭਗਤੋ, ਜੈ ਹੋ।
ਬਾਬਾ ਜੀ, ਇੱਥੇ ਹੀ ਖੜ ਜਾਓ, ਅੰਦਰ ਕਿੱਧਰ ਨੂੰ ਆਉਣਾ? ਮੈਂ ਮੰਮਾ ਨੂੰ ਆਵਾਜ਼ ਮਾਰਦੀ ਹਾਂ। ਮੰਮਾ।
ਬਾਬਾ ਜੀ, ਬਹਿ ਜਾਓ, ਮੈਂ ਚਾਹ ਲੈ ਕੇ ਆਉਣੀ, ਚਾਹ ਬਣੀ ਹੋਈ ਆ।
ਚੱਲ ਬਹਿ ਜਾ ਭਗਤਾ, ਬਹਿ ਜਾ, ਕੋਈ ਗੱਲ ਨਹੀਂ, ਭੇਜਦੀ ਆ ਅੰਦਰ।
ਹਾਂਜੀ ਉਸਤਾਦ ਜੀ, ਕੰਨਿਆ ਵੀ ਸੋਹਣੀ ਲੱਗੇ ਮੈਨੂੰ।
ਓਏ ਹੌਲੀ ਬੋਲ ਲਾ, ਕਿਤੇ ਹੋਰ ਨਾ ਛੱਤਰ ਪਵਾ ਦੀ। ਭੈਣ ਦੇਣੀ ਦੇ ਨੂੰ ਕੰਨਿਆ ਦਿਖ ਜਾਂਦੀ ਆ, ਬਾਬੇ ਨਹੀਂ ਦਿਖਦੇ। ਜਿਹੜਾ ਮਾੜਾ ਮੋਟਾ ਦਾਨ ਪੁੰਨ ਮਿਲਣਾ ਉਹ ਤੋਂ ਵੀ ਨਾ ਜਾਈਏ ਕਿਤੇ। ਚੁੱਪ ਕਰਕੇ ਬਹਿ ਜਾ।
ਉਸਤਾਦ ਜੀ, ਬੰਦੇ ਨੇ ਆਪਾਂ ਨੂੰ ਸਹੀ ਟਿਕਾਣੇ ਹੀ ਭੇਜਿਆ, ਬੰਦਾ ਮੈਨੂੰ ਵਧੀਆ ਲੱਗਿਆ।
ਹਾਂ, ਗੱਲ ਤਾਂ ਤੇਰੀ ਸਹੀ ਆ ਚੇਲੇ।
ਬੰਦੇ ਚੰਗੇ ਨੇ।
ਚੱਲ ਕੋਈ ਗੱਲ ਨਹੀਂ, ਦੇਖਦੇ ਆ ਕਿੰਨੇ ਕੁ ਚੰਗੇ ਨੇ।
ਹਾਂ।
ਆ ਲਓ ਬਾਬਾ ਜੀ, ਚਾਹ।
ਫੜ ਚੇਲੇ ਕੇ ਨਾ ਜਾ।
ਲਓ ਜੀ ਉਸਤਾਦ ਜੀ ਚਾਹ। ਉਸਤਾਦ ਜੀ, ਚਾਹ ਪੀ ਕੇ ਮੈਨੂੰ ਕੁਝ ਹੋਰ ਹੀ ਹੋਣ ਲੱਗੀ ਜਾਂਦਾ।
ਮੈਨੂੰ ਤਾਂ ਹੋਇਆ ਨਹੀਂ ਕੁਝ, ਤੈਨੂੰ ਹੋਣ ਲੱਗ ਗਿਆ ਹੋਊਗਾ।
ਮੈਨੂੰ ਤਾਂ ਦੁਨੀਆ ਰੰਗੀਨ ਰੰਗੀਨ ਜੀ ਲੱਗੀ ਜਾਂਦੀ ਐ ਮੈਨੂੰ।
ਤੂੰ ਭੈਣ ਦੇਣੀ ਦਿਆ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਹੁਣ ਮੇਰੇ ਨਾਲ।
ਉਹ ਨਹੀਂ ਉਸਤਾਦ ਜੀ, ਮੈਨੂੰ ਲੱਗਦਾ ਮੀਂਹ ਆਊਗਾ।
ਧੁੱਪ ਤਾਂ ਨਿਕਲੀ ਪਈ ਆ, ਮੀਂਹ ਕਿੱਥੋਂ ਆ ਜਾਊਗਾ? ਮਗਜ ਮਾਰੀ ਜਾਣਾ ਵੇ, ਭਕਾਈ ਮਾਰੀ ਜਾਣਾ ਤੂੰ।
ਉਹ ਉਸਤਾਦ ਜੀ, ਮੈਨੂੰ ਨਹੀਂ ਮੈਨੂੰ ਨਹੀਂ ਪਤਾ ਕੀ ਹੋਇਆ ਮੈਨੂੰ, ਚਾਹ ਪੀ ਕੇ।
ਤੂੰ ਚਾਹ ਪੀ ਲਾ ਛੇਤੀ, ਕੱਪ ਦੇਣੇ ਆ ਉਹਨਾਂ ਨੂੰ, ਫਿਰ ਹੋਰ ਥਾਵੇਂ ਵੀ ਜਾਣਾ ਆਪਾਂ, ਛੇਤੀ ਕਰ। ਮੈਨੂੰ ਲੱਗਦਾ ਇਹ ਘਰ ਦੇ ਵਿੱਚ ਚੇਲੀ ਛਾਊਗਾ।
ਉਸਤਾਦ ਜੀ, ਮੈਨੂੰ ਲੱਗਦਾ ਕੰਧ ਮੇਰੇ ਤੇ ਗਿਰੂ ਏ।
ਓਏ ਨਹੀਂ ਡਿੱਗਦੀ, ਤੈਨੂੰ ਕੀ ਹੋਈ ਜਾਂਦਾ ਭੈਣ ਦੇਣੀ ਦਿਆ, ਕੀ ਚੱਕਰ ਆ ਤੈਨੂੰ, ਕੀ ਹੋ ਗਿਆ?
ਯਾਰ ਉਸਤਾਦ ਜੀ, ਮੈਨੂੰ ਨਹੀਂ ਸਮਝ ਆਉਂਦੀ ਕੀ ਹੋਇਆ ਹੈ।
ਚਾਹ ਪੀ ਲਾ ਛੇਤੀ ਕਰ, ਚਾਹ ਪੀ ਲਾ, ਫਿਰ ਅੱਗੇ ਵੀ ਜਾਣਾ ਆ।
ਚਾਹ ਪੀ ਕੇ
ਲਓ ਲਓ, ਬੜੀ ਸਵਾਦ ਚਾਹ ਬਣਾਈ ਸੀ ਤੁਸੀਂ।
ਐਸੀ ਪਿਆਈ ਚਾਰ ਖਾਨੇ ਰੰਗ ਦਿੱਤੇ ਖਲਾਰ, ਕੱਲ ਰਾਤ ਦੇ ਭੁੱਖੇ ਨੇ ਬਾਬੇ, ਦੋ ਦੋ ਫੁਲਕੇ ਵੀ ਕਰਦੇ ਤਿਆਰ।
ਤੂੰ ਭੈਣ ਦੇਣੀ ਦਿਆ ਕੀ ਬੋਲੀ ਜਾਨਾ, ਉਹਨਾਂ ਨੂੰ ਛਿੱਤਰ ਨਾ ਪਵਾ ਦੀ ਕਿਤੇ, ਨਾਲੇ ਮੇਰੇ ਪਵਾ।
ਉਸਤਾਦ ਜੀ, ਪਤਾ ਨੀ
ਹੈਂ, ਆਹ ਕਿਹੜਾ ਸ਼ਹਿਰੀ ਆ ਗਿਆ ਆਪਣੇ? ਚੱਲ ਪੁੱਤ, ਉਹਨੂੰ ਪਹਿਲਾਂ ਛਕਾਈਏ ਪ੍ਰਸ਼ਾਦੇ।
ਕੌਣ ਆ ਗਿਆ ਬੇਬੇ? ਚੱਲ ਦੇਖੀਏ ਕਿਹੜਾ ਵਾ।
ਨੂੰ ਹੋਈ ਜਾਂਦਾ ਇਦਾਂ ਦਾ ਕੁਛ ਹੋਰ।
ਮੈਨੂੰ ਲੱਗਦਾ ਤੂੰ ਛ- ਤੂੰ ਭੈਣ ਦੇਣੀ ਦਿਆ ਕਿਉਂ ਭਕਾਈ ਮਾਰੀ?
ਆ ਸੋਚੇ ਚੋਂ ਵੀ ਕਿਹੜਾ ਸ਼ਹਿਰੀ ਬੋਲਦੀ?
ਨਹੀਂ ਭਗਤਾ, ਕੋਈ ਸ਼ਹਿਰੀ ਤਾਂ ਨਹੀਂ ਬੋਲੀ, ਇਹਨੂੰ ਭਗਤ ਨੂੰ ਕੋਈ ਗਲਤ ਫਹਿਮੀ ਲੱਗ ਗਈ ਸੀ।
ਹਾਂ, ਸਾਨੂੰ ਬੜੀ ਗਲਤਫਹਿਮੀ ਲੱਗੀ ਨਾ।
ਅਸੀਂ ਤਾਂ ਪ੍ਰਸਾਦੇ ਮੰਗੇ ਸੀ ਭਗਤਾ। ਨਹੀਂ ਭਗਤਾ ਹੈ ਭਗਤਾ, ਆਏ ਭਗਤਾ, ਅੱਗੇ ਬੋਲੀ ਅਸੀਂ ਅਸੀਂ ਅੱਗੇ ਨਹੀਂ ਭਗਤਾ, ਆਏ ਭਗਤਾ, ਮੇਰੀ ਮੰਗ ਨੂੰ ਅਸੀਂ ਭਗਤਾ।
ਕਰਦੇ ਆਂਦੇ ਨਾ ਹੁਣ।
ਨਹੀਂ ਭਗਤਾ, ਕੋਈ ਗੱਲ ਨੀ। ਭਗਤਾ, ਤੂੰ ਤਾਂ ਸਾਨੂੰ ਕੁੱਟੀ ਜਾਂਦਾ ਭਗਤਾ। ਤੂੰ ਭੈਣ ਤੂੰ
ਉਸਤਾਦ ਜੀ, ਗੋਲੀ ਤਾਂ ਤੁਸੀਂ ਮੈਨੂੰ ਖਵਾਈ ਆ, ਉਹ ਤਾਂ ਤੁਸੀਂ ਕਿਹਾ ਮੇਰੇ ਚੇਲੇ ਨੂੰ ਦੇ।
ਫਿਰ ਤੂੰ ਗੋਲੀ ਖਾ ਕੇ ਇੰਨਾ ਅਸਰ ਥੋੜੀ ਕਰਨਾ ਸੀਗਾ ਤੂੰ ਹੈ। ਤੂੰ ਤੂੰ ਮਰਵਾ ਦੇਣਾ ਸੀਗਾ ਮੈਨੂੰ, ਤੂੰ ਮਰਵਾ ਦੇਣਾ ਸੀਗਾ ਤੈਨੂੰ ਤੈਨੂੰ ਪਹਿਲਾਂ ਮਰਵਾ ਦੇਣਾ ਸੀਗਾ, ਪਹਿਲਾਂ ਤੈਨੂੰ ਮੈਨੂੰ ਮਰਵਾ ਦੇਣਾ ਸੀ। ਸਾਡਾ ਤੂੰ ਕਰ ਤੂੰ
ਉਹ ਉਸਤਾਦ ਜੀ, ਕਿਉਂ ਕੁੱਟੀ ਜਾਂਦੇ ਹੋ ਮੈਨੂੰ? ਉਹ ਬਸ
ਤੈਨੂੰ ਮੈਂ ਕਿਹਾ ਸੀਗਾ, ਤੂੰ ਐ ਤੈਨੂੰ ਮੈਂ ਪਹਿਲਾਂ ਕਿੰਨੇ ਵਾਰ ਸਮਝਾਇਆ ਵੀ ਗਲਤ ਗੱਲ ਨਾ ਬੋਲਿਆ ਕਰ ਕਿਸੇ ਦੇ ਘਰੇ ਜਾ ਕੇ। ਤੂੰ ਤਾਂ ਪੰਗੇ ਲੈਣ ਨੂੰ ਤਿਆਰ ਹੁੰਦਾ ਪਹਿਲਾਂ ਹੀ।
ਉਹ ਬਸ ਉਸਤਾਦ ਜੀ, ਕੋਈ ਗੱਲ ਨਹੀਂ।
ਮੇਰੇ ਵੀ ਛਿੱਤਰ ਪਵਾ ਕੇ।
ਉਹ ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ? ਮੇਰਾ ਹਿੱਸਾ ਤਾਂ ਦਿਓ ਪਹਿਲਾਂ, ਮੇਰਾ ਤਾਂ ਹਿੱਸਾ ਦੇ ਦਿਓ ਤੁਸੀਂ।
ਐਂ ਕਰ ਚੇਲੇ, ਪਹਿਲਾਂ ਤੂੰ ਆਪਣਾ ਕੰਮ ਛੱਡ, ਪਹਿਲਾਂ ਇਹਨੂੰ ਹਿੱਸਾ, ਇਹਦਾ ਹਿੱਸਾ ਤਾਂ ਬਣਦਾ,
ਮੇਰਾ ਗੱਲ ਕਰੀ ਸੀ ਤੁਸੀਂ।
ਚਾਹ ਦੇ ਦਿਓ ਉਸਤਾਦ।
ਇਹਨੂੰ ਹਿੱਸਾ ਦੇ, ਇਹਨੂੰ ਹਿੱਸਾ ਦੇ ਪਹਿਲਾਂ। ਆ ਹਿੱਸਾ ਦੇ ਇਹਦਾ ਪਹਿਲਾਂ, ਚੱਕ ਹਿੱਸਾ ਤੇਰਾ। ਚੱਲ ਚੇਲੇ, ਚੱਲੀਏ ਆਪਾਂ।